ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇੱਕ ਚੱਪਲ ਦੇ ਨਾਲ ਕਿਸ ਤਰ੍ਹਾਂ ਸਾਡੀ ਕਿਸਮਤ ਜਾਗ ਜਾਵੇਗੀ। ਇਹ ਜਿਹੜੇ ਦੋ ਉਪਾਅ ਹਨ ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ, ਟੁੱਟੀ ਹੋਈ ਚੱਪਲ ਦੇ ਨਾਲ ਕਰਨੇ ਹਨ, ਜਿਹੜੇ ਉਹਨਾਂ ਦੇ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ, ਵਿਦੇਸ਼ ਜਾਣ ਦੀ ਪ੍ਰੋਬਲਮ ਹੈ, ਜਾਂ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ ਜਾਂ ਮੁਸ਼ਕਲ ਹੈ, ਉਹ ਸਾਰੀਆਂ ਮੁਸ਼ਕਲਾਂ ਤੁਹਾਡੀਆਂ ਸੰਗਤ ਜੀ ਖਤਮ ਹੋ ਜਾਣਗੀਆਂ, ਤੁਹਾਨੂੰ ਕਰੋੜਪਤੀ ਬਣਾ ਦੇਣਗੀਆਂ ਇਹ ਚੱਪਲਾਂ ਦਾ ਉਪਾਅ, ਅਤੇ ਸਾਡੇ ਸੁੱਤੇ ਹੋਏ ਨਸੀਬ ਜਾਗ ਜਾਣਗੇ, ਤੁਹਾਡੀ ਕਿਸਮਤ ਚਮਕ ਜਾਵੇਗੀ ਅਤੇ ਘਰ ਦੇ ਵਿੱਚ ਬਰਕਤ ਵੀ ਆਵੇਗੀ। ਸਾਧ ਸੰਗਤ ਜੀ, ਜੋਤਿਸ਼ ਸ਼ਾਸਤਰ ਦੇ ਅਨੁਸਾਰ ਸਾਡੇ ਨੇੜੇ ਤੇੜੇ ਹਰ ਚੀਜ਼ ਦਾ ਸੰਬੰਧ ਸਾਡੇ ਗ੍ਰਹਿਾਂ ਦੇ ਨਾਲ ਜ਼ਰੂਰ ਹੁੰਦਾ ਹੈ, ਜੇਕਰ ਜਿਸ ਦੇ ਪ੍ਰਭਾਵ ਦੇ ਨਾਲ ਸਾਡੀ ਜ਼ਿੰਦਗੀ 'ਚ ਕਈ ਬਦਲਾਵ ਆਉਂਦੇ ਹਨ। ਇਸ ਲਈ ਸਾਰੀਆਂ ਚੀਜ਼ਾਂ ਨੂੰ ਸਹੀ ਜਗ੍ਹਾ ਤੇ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਸੰਗਤ ਜੀ ਪੈਰਾਂ ਵਿੱਚ ਪਾਉਣ ਵਾਲੀ ਚੱਪਲ ਦੀ। ਇਹ ਵੀ ਕਹਿੰਦੇ ਹਨ ਕਿ ਬੰਦੇ ਦੀ ਜਾਂ ਮਨੁੱਖ ਦੀ ਕਿਸਮਤ ਚਮਕਾਉਣ ਦੇ ਵਿੱਚ ਮਦਦ ਕਰਦੀ ਹੈ, ਕਿਉਂਕਿ ਚੱਪਲ ਨਾਲ ਕਈ ਤਰ੍ਹਾਂ ਦੀਆਂ ਗੱਲਾਂ ਜੁੜੀਆਂ ਹੁੰਦੀਆਂ ਹਨ, ਜਿਨ੍ਹਾਂ ਤੇ ਜੇਕਰ ਅਸੀਂ ਧਿਆਨ ਦੇਵਾਂਗੇ ਜਿਨ੍ਹਾਂ ਤੇ ਜੇਕਰ ਅਸੀਂ ਧਿਆਨ ਨਹੀਂ ਦੇਵਾਂਗੇ ਤਾਂ ਸਾਡੇ ਤਾਂ ਸਾਡੇ ਤੇ ਆਰਥਿਕ ਸਥਿਤੀ ਜਿਹੜੀ ਹੈ ਉਹ ਖਰਾਬ ਹੋ ਸਕਦੀ ਹੈ ਤੇ ਤੁਹਾਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਸੰਗਤ ਜੀ, ਕਿਹਾ ਜਾਂਦਾ ਹੈ ਕਿ ਕਿਸੇ ਵਿਅਕਤੀ ਦੇ ਪੈਰ 'ਚ ਪਾਈ ਜਾਣ ਵਾਲੀ ਚੱਪਲ ਦੇਖ ਕੇ ਅਸੀਂ ਇਹ ਵੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਸ ਦੀ ਹੈਸੀਅਤ ਕੀ ਹੈ। ਇਸ ਲਈ ਚੱਪਲ ਤੋਂ ਲੋਕ ਰੰਗ ਅਤੇ ਰੰਗ ਤੋਂ ਰਾਜਾ ਇਸ ਲਈ ਚੱਪਲ ਤੋਂ ਲੋਕ ਰੰਕ ਅਤੇ ਰੰਕ ਤੋਂ ਰਾਜਾ ਅਤੇ ਰਾਜੇ ਤੋਂ ਰੰਕ ਵੀ ਬਣ ਸਕਦੇ ਹਨ। ਚੱਪਲ ਤੁਹਾਨੂੰ ਅਮੀਰ ਵੀ ਬਣਾ ਸਕਦੀ ਹੈ, ਜੇਕਰ ਤੁਸੀਂ ਕੁਝ ਗੱਲਾਂ ਦਾ ਧਿਆਨ ਰੱਖਦੇ ਹੋ ਅਤੇ ਕੁਝ ਗੱਲਾਂ ਨੂੰ ਇਗਨੋਰ ਕਰਦੇ ਹੋ ਤਾਂ ਉਹ ਤੁਹਾਨੂੰ ਕੰਗਾਲ ਬਣਾ ਸਕਦੀਆਂ ਹਨ। ਤੁਹਾਡੇ ਘਰ 'ਚ ਗਰੀਬੀ ਬੜੀ ਛੇਤੀ ਆ ਜਾਵੇਗੀ ਜੇਕਰ ਤੁਸੀਂ ਇਹ ਗਲਤੀਆਂ ਕਰਦੇ ਹੋ। ਹੁਣ ਸੰਗਤ ਜੀ, ਆਪਾਂ ਜਾਣਦੇ ਹਾਂ ਉਹਨਾਂ ਗੱਲਾਂ ਦੇ ਬਾਰੇ ਜਿਨ੍ਹਾਂ ਦਾ ਅਸੀਂ ਚੱਪਲ ਨੂੰ ਲੈ ਕੇ ਅਕਸਰ ਧਿਆਨ ਦੇ ਵਿੱਚ ਰੱਖਣਾ ਹੈ। ਸੰਗਤ ਜੀ, ਸਾਨੂੰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਲਕਸ਼ਮੀ ਆਵੇ, ਤੁਹਾਡੇ ਘਰ ਕੰਮ ਜਿਹੜੇ ਹਨ ਉਹ ਹੱਲ ਹੋ ਜਾਣ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਨੰਬਰ ਇੱਕ, ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਲੋਕਾਂ ਦੇ ਘਰ ਦੇ ਵਿੱਚ ਟੁੱਟੀਆਂ ਹੋਈਆਂ ਚੱਪਲਾਂ ਬੜੀਆਂ ਪਈਆਂ ਹੁੰਦੀਆਂ ਹਨ, ਜਿਸ ਤਰ੍ਹਾਂ ਕਿ ਪੁਰਾਣੀਆਂ ਤੇ ਖਰਾਬ ਹੋਏ ਜੁੱਤੇ ਚੱਪਲਾਂ ਬੜੇ ਇਕੱਠੇ ਕਰਕੇ ਰੱਖੇ ਹੁੰਦੇ ਹਨ। ਉਹਨਾਂ ਨੂੰ ਅਸੀਂ ਕਿ ਉਹਨਾਂ ਨੂੰ ਅਸੀਂ ਠੀਕ ਕਰਵਾ ਲਵਾਂਗੇ ਤੇ ਟੁੱਟੀ ਹੋਈ ਚੱਪਲ ਨੂੰ ਅਸੀਂ ਮਤਲਬ ਦੁਬਾਰਾ ਫਿਰ ਗੰਢਾ ਲਵਾਂਗੇ, ਪਰ ਇਹ ਸਾਡੇ ਘਰ ਦੇ ਵਿੱਚ ਅਸ਼ਾਂਤੀ ਫੈਲਾਉਂਦੀ ਹੈ। ਇਸ ਲਈ ਜੇਕਰ ਤੁਹਾਡੀ ਕੋਈ ਵੀ ਚੱਪਲ ਟੁੱਟ ਜਾਵੇ ਤਾਂ ਉਸ ਨੂੰ ਉਸੇ ਵੇਲੇ ਹੀ ਘਰੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਕਦੇ ਵੀ ਘਰ ਦੇ ਮੇਨ ਦਰਵਾਜ਼ੇ ਤੇ ਜੁੱਤੇ ਚੱਪਲ ਇਕੱਠੇ ਕਦੇ ਨਹੀਂ ਹੋਣੇ ਚਾਹੀਦੇ। ਮੇਨ ਦਰਵਾਜ਼ੇ ਤੋਂ ਹੀ ਮਾਂ ਲਕਸ਼ਮੀ ਘਰ ਦੇ ਅੰਦਰ ਪ੍ਰਵੇਸ਼ ਕਰਦੀ ਹੈ। ਜੇਕਰ ਦਰਵਾਜ਼ਾ ਸਾਫ਼ ਸੁਥਰਾ ਨਾ ਹੋਵੇ ਤਾਂ ਉਸ ਦੇ ਨੇੜੇ ਹੀ ਜੁੱਤੇ ਚੱਪਲਾਂ ਦਾ ਢੇਰ ਲੱਗਾ ਰਵੇ ਤਾਂ ਤੁਸੀਂ ਸਮਝ ਲੈਣਾ ਕਿ ਤੁਹਾਡੇ ਘਰੋਂ ਜਿਹੜਾ ਪੈਸਾ ਹੈ ਉਹ ਵਾਪਸ ਚਲਾ ਜਾਵੇਗਾ, ਜਿਸ ਨਾਲ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪਵੇਗਾ ਤੇ ਗਰੀਬੀ ਤੁਹਾਡੇ ਘਰ ਦੇ ਵਿੱਚ ਆ ਜਾਵੇਗੀ। ਚੱਪਲਾਂ ਨੂੰ ਕਦੇ ਵੀ ਘਰ ਦੇ ਇਸ ਕੋਨੇ ਵਿੱਚ ਨਹੀਂ ਰੱਖਣਾ ਚਾਹੀਦਾ, ਭਾਵ ਕਿ ਉਹ ਉੱਤਰ ਪੂਰਬ ਦਿਸ਼ਾ ਵਿੱਚ ਕਦੇ ਨਾ ਰੱਖੋ। ਇਸ ਕੋਨੇ ਨੂੰ ਅਸੀਂ ਪਵਿੱਤਰ ਕੋਨਾ ਵੀ ਕਹਿੰਦੇ ਹਾਂ। ਇਸ ਕੋਨੇ ਦੇ ਵਿੱਚ ਜੇਕਰ ਅਸੀਂ ਚੱਪਲਾਂ ਨੂੰ ਰੱਖ ਲੈਂਦੇ ਹਾਂ ਤੇ ਚੱਪਲਾਂ ਰੱਖਣ ਦੇ ਨਾਲ ਸਾਡੇ ਘਰ ਦੀ ਮਾੜੀ ਕਿਸਮਤ, ਸਾਡਾ ਮਾੜਾ ਹੋਣਾ ਤੈਅ ਹੁੰਦਾ ਹੈ। ਘਰ ਦੇ ਵਿੱਚ ਦਲਿੱਦਰ ਦਾ ਵਾਸ ਹੋ ਜਾਂਦਾ ਹੈ, ਜਿਸ ਕਰਕੇ ਸਾਨੂੰ ਇਸ ਕੋਨੇ 'ਚ ਚੱਪਲ ਕਦੇ ਨਹੀਂ ਰੱਖਣੀ ਚਾਹੀਦੀ। ਕਈ ਵਾਰ ਚੱਪਲ ਉਤਾਰਦੇ ਸਮੇਂ ਇੱਕ ਚੱਪਲ ਤੇ ਦੂਜੀ ਚੱਪਲ ਚੜ੍ਹ ਜਾਂਦੀ ਹੈ। ਇਸੇ ਤਰ੍ਹਾਂ ਚੱਪਲਾਂ ਦਾ ਚੜ੍ਹਨਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਹਾਡੀ ਚੱਪਲ ਉਲਟੀ ਪੁਲਟੀ ਹੁੰਦੀ ਹੈ ਤਾਂ ਦੂਜੀ ਚੱਪਲ ਤੇ ਇੱਕ ਚੱਪਲ ਦੂਜੀ ਚੱਪਲ ਚੜ੍ਹ ਜਾਂਦੀ ਹੈ ਤਾਂ ਇਹ ਬਿਮਾਰੀਆਂ ਦਾ ਸੰਕੇਤ ਹੁੰਦੀ ਹੈ। ਇਸ ਲਈ ਜੇਕਰ ਕੋਈ ਚੱਪਲ ਉਲਟੀ ਦਿਖਾਈ ਦੇਵੇ ਤਾਂ ਉਸ ਨੂੰ ਉਸੇ ਵੇਲੇ ਸਿੱਧਾ ਕਰ ਦਿਓ ਤੇ ਆਪਣੀ ਚੱਪਲ ਨੂੰ ਭੁੱਲ ਕੇ ਵੀ ਉਲਟਾ ਨਾ ਰੱਖੋ। ਘਰੇ ਚੱਪਲ ਨੂੰ ਕਦੇ ਵੀ ਆਪਣੇ ਆਪ ਘਰ ਦੀ ਦਹਿਲੀਜ਼ ਤੇ ਖੜ੍ਹੇ ਕਰਕੇ ਨਾ ਰੱਖੋ। ਕਈ ਲੋਕ ਚੱਪਲ ਨੂੰ ਸੁਕਾਉਣ ਦੇ ਲਈ ਆਪਣੇ ਘਰ ਦੀ ਦਹਿਲੀਜ਼ ਤੇ ਖੜ੍ਹਿਆਂ ਕਰਕੇ ਰੱਖਦੇ ਹਨ। ਸੰਗਤ ਜੀ, ਇਸ ਤਰ੍ਹਾਂ ਕਰਨ ਦੇ ਨਾਲ ਘਰ ਦੀ ਨਕਾਰਾਤਮਕਤਾ ਪੈਦਾ ਹੋ ਜਾਂਦੀ ਹੈ ਤੇ ਘਰ ਦੇ ਵਿੱਚੋਂ ਬਰਕਤ ਜਿਹੜੀ ਹੈ ਉਹ ਚਲੀ ਜਾਂਦੀ ਹੈ। ਇਹ ਵਿਸ਼ਵਾਸ ਹੈ ਕਿ ਚੱਪਲ ਦਾ ਇਸ ਤਰ੍ਹਾਂ ਨਾਲ ਰੱਖਣਾ ਸਿਰਫ ਘਰ ਦੀ ਸ਼ੁੱਧਤਾ ਹੀ ਨਹੀਂ ਭੰਗ ਹੁੰਦੀ, ਤੁਹਾਡੇ ਘਰ ਦੇ ਜਿਹੜੇ ਦੇਵੀ ਦੇਵਤੇ, ਪਰਮਾਤਮਾ ਤੁਹਾਡੇ ਤੋਂ ਉਹਨਾਂ ਦੀ ਕਿਰਪਾ ਦੂਰ ਹੋ ਜਾਂਦੀ ਹੈ। ਦਹਿਲੀਜ਼ ਨੂੰ ਘਰ ਦੇ ਪ੍ਰਵੇਸ਼ ਦਾ ਖਾਸ ਸਥਾਨ ਮੰਨਿਆ ਜਾਂਦਾ ਹੈ ਤੇ ਇਸ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਜਦੋਂ ਚੱਪਲ ਜਾਂ ਜੁੱਤੇ ਇਸ ਜਗ੍ਹਾ ਤੇ ਰੱਖੇ ਜਾਂਦੇ ਹਨ, ਇਹ ਨਾ ਸਿਰਫ ਉੱਥੋਂ ਦੀ ਸੁੰਦਰਤਾ ਨੂੰ ਪ੍ਰਭਾਵਿਤ ਕਰਦੇ ਹਨ, ਸਗੋਂ ਘਰ ਵਿੱਚ ਆਉਣ ਵਾਲੀ ਸਕਾਰਾਤਮਕ ਊਰਜਾ ਨੂੰ ਵੀ ਰੋਕਦੇ ਹਨ, ਜਿਸ ਕਰਕੇ ਉੱਥੇ ਨਕਾਰਾਤਮਕ ਊਰਜਾ ਦਾ ਪ੍ਰਭਾਵ ਵੱਧ ਜਾਂਦਾ ਹੈ ਤੇ ਸਾਡੀ ਮਾਨਸਿਕ ਸਿਹਤ ਜਿਹੜੀ ਹੈ ਉਹ ਖਰਾਬ ਹੁੰਦੀ ਹੈ, ਜਦ ਕਿ ਪੂਰੇ ਪਰਿਵਾਰ ਦੇ ਰਿਸ਼ਤਿਆਂ ਦੇ ਉੱਤੇ ਦਰਾੜਾਂ ਪੈ ਜਾਂਦੀਆਂ ਹਨ। ਕਦੇ ਵੀ ਜੁੱਤੇ ਚੱਪਲ ਪਾ ਕੇ ਭੋਜਨ ਵੀ ਸਾਨੂੰ ਨਹੀਂ ਕਰਨਾ ਚਾਹੀਦਾ, ਨਰਾਦਰ ਹੁੰਦਾ ਹੈ, ਮਾੜੀ ਕਿਸਮਤ ਤੁਹਾਡਾ ਪਿੱਛਾ ਨਹੀਂ ਛੱਡਦੀ। ਇਸ ਤਰ੍ਹਾਂ ਕਰਨ ਨਾਲ ਇਸ ਤੋਂ ਇਲਾਵਾ ਘਰ ਦੀ ਰਸੋਈ ਵਿੱਚ ਚੱਪਲ ਨਹੀਂ ਪਾਉਣੀ ਚਾਹੀਦੀ। ਇਸ ਤਰ੍ਹਾਂ ਕਰਨ ਨਾਲ ਅਸ਼ੁਭ ਮੰਨਿਆ ਜਾਂਦਾ ਹੈ, ਤੁਹਾਡੇ ਗ੍ਰਹਿ ਖਰਾਬ ਹੁੰਦੇ ਹਨ ਤੇ ਤੁਹਾਡੇ ਤੇ ਮੁਸ਼ਕਲਾਂ ਦਾ ਪਹਾੜ ਟੁੱਟ ਜਾਂਦਾ ਹੈ।
ਸੰਗਤ ਜੀ, ਘਰ ਦੇ ਦਰਵਾਜ਼ੇ ਤੇ ਚੱਪਲ ਉਤਾਰਨ ਦੇ ਨਾਲ ਘਰ 'ਚ ਬਰਕਤਾਂ ਨਹੀਂ ਰਹਿੰਦੀਆਂ। ਕਿਸੇ ਨੂੰ ਤੋਹਫੇ ਦੇ ਤੌਰ ਤੇ ਸਾਨੂੰ ਚੱਪਲ ਜੁੱਤੇ ਨਹੀਂ ਦੇਣੇ। ਕਿਸੇ ਦੇ ਟੁੱਟੇ ਹੋਏ ਪੁਰਾਣੇ ਚੱਪਲ ਪਾਉਣੇ ਹਨ, ਇਹ ਵੀ ਅਸ਼ੁਭ ਮੰਨਿਆ ਜਾਂਦਾ ਹੈ। ਇਹ ਮਾੜੀ ਕਿਸਮਤ ਨੂੰ ਸੱਦਾ ਦਿੰਦਾ ਹੈ। ਜਿੰਨਾ ਹੋ ਸਕੇ ਆਪਣੇ ਜੁੱਤੇ ਨੂੰ, ਚੱਪਲ ਨੂੰ ਸਾਫ਼ ਸੁਥਰਾ ਰੱਖੋ, ਧੋ ਕੇ ਰੱਖੋ। ਘਰ 'ਚ ਜੁੱਤੇ ਚੱਪਲ ਇੱਧਰ ਉੱਧਰ ਨਾ ਸੁੱਟੋ। ਜਿਸ ਘਰ ਵਿੱਚ ਚੱਪਲਾਂ ਖਿਲਰੀਆਂ ਰਹਿੰਦੀਆਂ ਹਨ, ਉੱਥੇ ਸ਼ਨੀਦੇਵ ਦਾ ਪ੍ਰਭਾਵ ਵੱਧ ਜਾਂਦਾ ਹੈ। ਜੇਕਰ ਤੁਸੀਂ ਸ਼ਨੀਦੇਵ ਦੀ ਕਿਰਪਾ ਪਾਉਣਾ ਚਾਹੁੰਦੇ ਹੋ, ਕਿਸੇ ਸ਼ੁਭ ਕੰਮ ਦੇ ਲਈ ਜਾਂਦੇ ਹੋ, ਘਰੋਂ ਬਾਹਰ ਨਿਕਲਦੇ ਸਮੇਂ ਤੁਸੀਂ ਕਦੇ ਵੀ ਟੁੱਟੀਆਂ ਹੋਈਆਂ ਚੱਪਲਾਂ ਨਾ ਪਾਓ। ਜਾਂ ਤਾਂ ਹਮੇਸ਼ਾ ਤੁਸੀਂ ਉਸ ਨੂੰ ਹਮੇਸ਼ਾ ਨਵੀਆਂ ਚੱਪਲਾਂ ਪਾ ਕੇ ਜਾਓ, ਜੁੱਤੇ ਪਾ ਕੇ ਜਾਓ, ਜਾਂ ਫਿਰ ਤੁਸੀਂ ਜਾਂ ਸਾਫ਼ ਸੁਥਰੇ ਚੱਪਲ ਹੀ ਪਾ ਕੇ ਜਾਓ। ਜੇਕਰ ਤੁਸੀਂ ਟੁੱਟੇ ਹੋਏ ਚੱਪਲ ਜੋੜੇ ਪਾਉਂਦੇ ਹੋ ਤਾਂ ਤੁਹਾਡਾ ਚੰਗਾ ਹੋਣਾ ਵੀ ਜਿਹੜਾ ਹੈ ਉਹ ਵੀ ਰੁਕਾਵਟਾਂ ਆਉਣ ਲੱਗ ਜਾਂਦੀਆਂ ਹਨ। ਜੇਕਰ ਸੰਭਵ ਹੋਵੇ ਤਾਂ ਨਵੇਂ ਜੁੱਤੇ ਹੀ ਪਾ ਕੇ ਜਾਓ। ਇਸ ਨਾਲ ਯਾਤਰਾ ਵੀ ਤੁਹਾਡੀ ਸਫਲ ਹੋਵੇਗੀ ਤੇ ਕੰਮ ਵੀ ਸ਼ੁਭ ਹੋਣਗੇ। ਕਹਿੰਦੇ ਹਨ ਕਿ ਸ਼ਨੀਵਾਰ ਦੇ ਦਿਨ ਜੁੱਤੇ ਚੱਪਲ ਦਾ ਦਾਨ ਕਰਨਾ ਕਾਫੀ ਸ਼ੁਭ ਮੰਨਿਆ ਜਾਂਦਾ ਹੈ। ਖਾਸ ਤੌਰ ਤੇ ਚਮੜੇ ਨਾਲ ਬਣੇ ਹੋਏ ਜੁੱਤੇ ਚੱਪਲ ਸ਼ਨੀਵਾਰ ਨੂੰ ਦਾਨ ਕਰਨ ਨਾਲ ਸ਼ਨੀਦੇਵ ਦੀ ਕਿਰਪਾ ਬਣੀ ਰਹਿੰਦੀ ਹੈ ਤੇ ਇਸ ਦੇ ਨਾਲ ਤੁਹਾਡੇ ਗ੍ਰਹਿ ਵੀ ਸੁਧਰ ਜਾਂਦੇ ਹਨ। ਸ਼ਨੀਵਾਰ ਨੂੰ ਦਾਨ ਕਰਨ ਨਾਲ ਵਿਅਕਤੀ ਦੀ ਆਰਥਿਕ ਸਥਿਤੀ ਸੁਧਰ ਜਾਂਦੀ ਹੈ, ਜ਼ਿੰਦਗੀ 'ਚ ਆਉਣ ਵਾਲੀਆਂ ਮੁਸ਼ਕਲਾਂ ਖਤਮ ਹੋ ਜਾਂਦੀਆਂ ਹਨ। ਦਾਨ ਦੇ ਇਸ ਕੰਮ ਨੂੰ ਕਰਨ ਨਾਲ ਵਿਅਕਤੀ ਦੇ ਪਾਪ ਘਟ ਜਾਂਦੇ ਹਨ, ਪਾਪ ਪੁੰਨ ਵੱਧ ਜਾਂਦੇ ਹਨ। ਇਸ ਨਾਲ ਵਿਅਕਤੀ ਨੂੰ ਮਾਨਸਿਕ ਸ਼ਾਂਤੀ ਮਿਲਦੀ ਹੈ, ਕਿਉਂਕਿ ਦਾਨ ਦੇਣ ਨਾਲ ਸੰਤੋਸ਼ ਅਤੇ ਆਤਮਿਕ ਖੁਸ਼ੀ ਮਿਲਦੀ ਹੈ। ਘਰ ਵਿੱਚ ਪੁਰਾਣੇ ਜੁੱਤੇ ਚੱਪਲ ਰੱਖਣ ਨਾਲ ਕਹਿੰਦੇ ਕਿ ਘਰ ਦੇ ਵਿੱਚ ਨਕਾਰਾਤਮਕ ਊਰਜਾ ਵੱਧ ਜਾਂਦੀ ਹੈ। ਇਸ ਕਰਕੇ ਤੁਹਾਡੇ ਘਰ ਵਿੱਚ ਕੋਈ ਵੀ ਵਿਅਕਤੀ ਬਿਮਾਰ ਰਹੇਗਾ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਗਰੀਬੀ ਘਰ ਦੇ ਵਿੱਚ ਗਰੀਬੀ ਆ ਜਾਣ ਦਾ ਖਤਰਾ ਰਹਿੰਦਾ ਹੈ। ਇਸ ਲਈ ਜਿੰਨਾ ਜੁੱਤੇ ਚੱਪਲਾਂ ਦਾ ਘਰ ਦੇ ਵਿੱਚ ਤੁਸੀਂ ਪ੍ਰਯੋਗ ਨਾ ਕਰੋ, ਓਨਾ ਹੀ ਚੰਗਾ ਹੈ। ਉਹਨਾਂ ਨੂੰ ਘਰ 'ਚ ਬਿਲਕੁਲ ਨਾ ਰੱਖੋ। ਇਸ ਨਾਲ ਤੁਹਾਡੇ ਘਰ ਦੇ ਵਾਸਤੂ ਦੋਸ਼ ਵਿੱਚ ਵਾਸਤੂ ਦੋਸ਼ ਵੀ ਲੱਗ ਸਕਦਾ ਹੈ। ਇਸ ਤਰ੍ਹਾਂ ਜੁੱਤੇ ਚੱਪਲ ਨੂੰ ਘਰੋਂ ਬਾਹਰ ਕੱਢ ਦਿਓ ਜਾਂ ਫਿਰ ਕਿਸੇ ਗਰੀਬ ਨੂੰ ਦਾਨ ਕਰ ਦਿਓ। ਜਿਨ੍ਹਾਂ ਲੋਕਾਂ ਦੀ ਕੁੰਡਲੀ 'ਚ ਕਹਿੰਦੇ ਹਨ ਕਿ ਸ਼ਨੀ ਗ੍ਰਹਿ ਭਾਰੀ ਹੁੰਦਾ ਹੈ, ਉਹਨਾਂ ਲੋਕਾਂ ਨੂੰ ਮੰਗਲਵਾਰ, ਸ਼ਨੀਵਾਰ ਗ੍ਰਹਿਣ ਦੇ ਦਿਨ ਜੁੱਤੇ ਚੱਪਲ ਬਿਲਕੁਲ ਨਹੀਂ ਖਰੀਦਣੇ ਚਾਹੀਦੇ। ਮੱਸਿਆ ਦੇ ਦਿਨ ਵੀ ਜੁੱਤੇ ਚੱਪਲ ਨਾ ਖਰੀਦੋ। ਇਸ ਨਾਲ ਤੁਹਾਡੀ ਜ਼ਿੰਦਗੀ 'ਚ ਇੱਕ ਤੋਂ ਵੱਧ ਮੁਸੀਬਤਾਂ ਆਉਂਦੀਆਂ ਰਹਿਣਗੀਆਂ। ਕਦੇ ਵੀ ਕਿਸੇ ਦੂਜੇ ਵਿਅਕਤੀ ਦੀ ਚੱਪਲ ਨਾ ਪਾਓ। ਆਪਣੇ ਘਰ ਦੇ ਮੈਂਬਰਾਂ ਦੀ ਚੱਪਲ ਹੀ ਇਸਤੇਮਾਲ ਕਰੋ, ਪਰ ਕਿਸੇ ਬਾਹਰ ਵਾਲੇ ਵਿਅਕਤੀ ਦੀ ਚੱਪਲ ਨਾ ਪਾਓ। ਇਸ ਤਰ੍ਹਾਂ ਕਰਨ ਨਾਲ ਉਸ ਵਿਅਕਤੀ ਦੀ ਮਾੜੀ ਕਿਸਮਤ ਤੁਹਾਡੇ ਤੇ ਅਸਰ ਕਰੇਗੀ। ਜਿਹੜੇ ਉਸ ਦੇ ਸੰਘਰਸ਼ ਹੋਣਗੇ, ਉਹ ਤੁਹਾਡੇ ਹਿੱਸੇ ਆ ਜਾਣਗੇ। ਸ਼ਨੀਦੇਵ ਨੂੰ ਘਰ ਦੇ ਵਿੱਚ ਜਿੱਥੇ ਅੰਨ ਧਨ ਭੰਡਾਰ ਰੱਖੇ ਹੋਏ ਹੁੰਦੇ ਹਨ, ਉੱਥੇ ਜੁੱਤੇ ਚੱਪਲ ਪਾ ਕੇ ਕਦੇ ਵੀ ਨਾ ਜਾਓ। ਘਰ ਦੀ ਇਸ ਜਗ੍ਹਾ ਤੇ ਅਨਾਜ ਜਾਂ ਖਾਣ ਪੀਣ ਦਾ ਸਮਾਨ ਰੱਖਿਆ ਹੋਵੇ, ਉੱਥੇ ਵੀ ਸਾਨੂੰ ਚੱਪਲ ਪਾ ਕੇ ਨਹੀਂ ਜਾਣਾ ਚਾਹੀਦਾ।
ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।